ਹੈਂ ਤੇ ਦਾ ਹੋ ਗਿਆ ਭਾਈ, ਫਿਰ ਗਲੂਕੋਸ਼ ਲਵਾਏ, ਫਿਰ ਉਹ ਡਾਕਟਰ ਕਹਿੰਦਾ ਪੈਸ਼ਕਣ ਹੋ ਗਈ ਹੈ, ਬੋਲ ਸਿੰਘ ਸਿੰਘ ਤੇ ਮੈਂ ਮਹੀਨਾ ਭਰ ਉੱਠੀ ਨਹੀਂ।
ਨਹੀਂ, ਡਾਕਟਰ ਕੀ ਕਹਿ ਰਿਹਾ ਵੀ ਤੁਸੀਂ ਗੰਦਗੀ ਦੇ ਪਾਣੀ ਕਰਕੇ ਬਿਮਾਰ ਹੋ ਗਏ ਹੋ?
ਹਾਂ ਹਾਂ ਹਾਂ, ਕਹਿੰਦੇ ਪੈਸ਼ਕਣ ਹੋਈ ਗਈ ਹੈ ਭਾਈ।
ਮੱਛਰਾਂ ਕਰਕੇ?
ਹਾਂ, ਮੱਛਰਾਂ ਕਰਕੇ ਭਾਈ ਪਾਣੀ ਖੜਾ।
ਕਿੰਨੀ ਏਜ ਤੁਹਾਡੀ ਮਾਤਾ ਜੀ?
ਹੈਂ?
ਏਜ ਕਿੰਨੀ, ਉਮਰ ਕਿੰਨੀ ਤੁਹਾਡੀ?
ਉਮਰ ਹੋਣੀ ਆ ਚਾਲੀ ਪੰਜਾਹ ਸੱਠ ਇੰਨੀ ਹੋਣੀ ਹੈ।
ਤੇ ਤੁਸੀਂ ਕਾਰਪੋਰੇਸ਼ਨ ਦੇ ਕਿਸੇ ਅਧਿਕਾਰੀ ਨੂੰ ਦੱਸਿਆ ਨਹੀਂ ਵੀ ਮੈਂ ਗੰਦੇ ਪਾਣੀ ਕਰਕੇ ਬਿਮਾਰ ਹੋ ਗਈ ਹਾਂ?
ਬਿਮਾਰ ਤੇ ਫਿਰ ਉਹ, ਅਹ, ਸਾਰੇ ਚੱਲਣ ਤੇ ਫਿਰ ਉੱਥੇ ਜਾਈਏ ਆਖੀਏ ਨਾ।
ਉਹ ਤੇ ਕਹਿ ਰਹੇ ਸੀ ਅਸੀਂ ਕਾਰਪੋਰੇਸ਼ਨ ਦਫ਼ਤਰ ਗਏ ਸੀ।
ਹਾਂ, ਤੇ ਹੁਣ ਉਹ ਜਾਣੇ ਤੇ ਹੁਣ ਫੇਰ ਜਾਵਾਂਗੇ ਤੇ ਫੇਰ ਹੈ ਨਾ।
ਠੀਕ।
ਸੋ ਫਲੋਰ ਫਲੋਰ ਹੋ ਚੁੱਕਾ ਸੀਵਰੇਜ, ਤੁਸੀਂ ਦੇਖ ਸਕਦੇ ਹੋ ਕਾਫੀ ਰੋਸ ਹੈ ਜਿਹੜਾ ਲੋਕਾਂ ਦੇ ਵਿੱਚ ਔਰ ਇਸ ਮਹੱਲੇ ਦਾ ਜਿਹੜਾ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ ਕਾਰਪੋਰੇਸ਼ਨ ਵੱਲੋਂ। ਕਾਰਪੋਰੇਸ਼ਨ ਜਿਹੜੀ ਆ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਬਚਿੱਤਰ ਨਗਰ।
ਕਿੰਨੀ ਬਿਮਾਰ ਹੋ ਗਈ।
ਉਹ ਹੋਇਆ ਪਿਆ ਸੀਵਰੇਜ ਪਾਣੀ ਨਾਲ ਭਰਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਲੋਕੀ ਜਿਹੜੇ ਕਾਫੀ ਪਰੇਸ਼ਾਨ ਆ ਇੱਥੇ ਔਰ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਆ ਕਿ ਹਰ ਸਮੱਸਿਆ ਦਾ ਹੱਲ ਹੋਊਗਾ, ਪਰ ਜਿਹੜਾ ਇਸ ਮਹੱਲੇ ਦਾ ਕੋਈ
ਤੁਸੀਂ ਇੱਥੇ ਨਾਮ ਕੀ ਜਗ੍ਹਾ ਦਾ?
ਇੱਥੇ ਰਹਿੰਦੇ। ਬਜਿੰਦਰ ਨਗਰ।
ਕੀ ਕਾਰਨ ਕੀ ਹੋਇਆ ਦੱਸੋ ਜੀ?
ਪਾਣੀ ਨਹੀਂ ਆਉਂਦਾ, ਗ- ਗਟਰ ਭਰੇ ਹੋਏ ਆ, ਗਲੀਆਂ ਦੇਖ ਲਓ, ਉਹ ਪਾਣੀ ਲਾ ਕੇ ਚੱਲ ਜਾਂਦੇ ਆ। ਮਾੜਾ ਜਿਹਾ ਸੀਮੈਂਟ ਚਲੋ ਨਿਆਣਾ ਕੋਈ ਹੱਥ ਲਾਉਂਦਾ ਤਾਂ ਵੀਹ ਇੱਟਾਂ ਖਿੱਲਰ ਜਾਂਦੀਆਂ। ਜੇ ਗਲੀ ਬਣਾਉਣੀ ਆ ਮਟੀਰੀਅਲ ਤਾਂ ਵਧੀਆ ਲਾਉਣ। ਜੇ ਕਾਂਗਰਸ ਜਿਤਾਤੀ ਤਾਂ ਅਸੀਂ
ਮਾਤਾ ਜੀ, ਪਾਣੀ ਕਿੰਨੀ ਦੇਰ ਹੋ ਗਈ? ਮਾਤਾ ਜੀ,
ਕਿੰਨੀ ਦੇਰ ਤੋਂ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ ਉਹਦੇ?
ਸਾਨੂੰ ਤਿੰਨ ਮਹੀਨੇ ਹੋ ਗਏ, ਚਾਰ, ਜਿਉਂ ਗਰਮੀ ਚੜੀ ਆ।
ਤੇ ਬਿਮਾਰੀਆਂ ਵੀ ਫੈਲਦੀਆਂ ਇਹ ਗੰਦੇ ਪਾਣੀ ਦੇ ਨਾਲ।
ਤੇ ਬਿਮਾਰੀਆਂ ਸਾਨੂੰ ਫੈਲਦੀਆਂ ਨਾ, ਉਹਨਾਂ ਨੂੰ ਨਹੀਂ ਫੈਲਦੀਆਂ। ਆਪ ਤਾਂ ਸਾਫ ਸੁਥਰੇ ਥਾਂ ਰਹਿੰਦੇ ਆ।
ਦੋਸਤੋ, ਕੀ ਕਾਰਨ ਹੈ ਅੱਜ ਤੁਸੀਂ ਜੋ ਕਾਂਗਰਸ ਦੇ ਮੁਰਦਾਬਾਦ ਦੇ ਨਾਰੇ ਲਗਾ ਰਹੇ ਹੋ?
ਵਿੱਚ ਨਗਰ ਰੇੜੂ ਪਿੰਡ। ਭਾਈ ਤੇ ਕੜੋ ਮਹੀਨਾ ਡੇਢ ਮਹੀਨਾ ਹੋ ਗਿਆ ਵਾ, ਕਾਰਪੋਰੇਸ਼ਨ ਦੀ ਇੱਥੇ ਕੋਈ ਸਮੱਸਿਆ ਹੱਲ ਨਹੀਂ ਹੋ ਰਹੀ ਹੈ। ਸਾਰੇ ਓਵਰਫਲੋ ਓਵਰਫਲੋ ਹੋ ਰਹੇ ਆ ਜਿੰਨੇ ਸੀਵਰੇਜ ਹੈਗੇ ਨਾ ਸਾਰੇ।
ਹੂੰ।
ਆਪਾਂ ਕੰਪਲੇਂਟਾਂ ਹੀ ਪਾਈਆਂ ਹੋਈਆਂ, ਮੇਲ ਹੀ ਪਾਈ ਹੈ, ਕੋਈ ਰਿਸਪੌਂਸ ਨਹੀਂ ਆਇਆ ਆਪਣੇ
ਬੱਤੀ ਸਾਡੇ ਨਹੀਂ ਆਉਂਦੀ, ਪਾਣੀ ਸਾਡੇ ਨਹੀਂ ਆਉਂਦਾ।
ਕੋਈ ਰਿਸਪੌਂਸ
ਤੁਸੀਂ ਇਸ ਦੇ ਬਾਰੇ ਕੋਈ ਕੰਪਲੇਂਟ ਕੀਤੀ ਹੈ?
ਕੰਪਲੇਂਟ ਕੀਤੀ ਆ, ਹੈਗੀ ਫੋਟੋ।
ਦਿਖਾਓ ਭਾਜੀ।
ਆ ਮੇਲ ਹੈਗੀਆਂ ਵਾ।
ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਹੋ ਭਾਜੀ?
ਦੋ ਹੋਈਆਂ ਪਈਆਂ ਕੋ ਮੇਲਾਂ ਹੈਗੀਆਂ ਵਾ, ਠੀਕ ਹੈ ਜੀ, ਦੋ ਮੇਲਾਂ ਆ ਰੱਖੋ, ਇਹ ਸਾਰੀ ਮੇਲ ਆ, ਇੱਕ ਪੇਟ ਆ।
ਕੋਈ ਤੁਹਾਡੇ ਕੋਲ ਇੱਥੇ ਪ੍ਰਸ਼ਾਸਨ ਨਹੀਂ ਪਹੁੰਚਿਆ ਕੰਪਲੇਂਟਾਂ ਕਰਨ ਤੋਂ ਬਾਅਦ?
ਤੁਸੀਂ ਇਹਦੇ ਬਾਰੇ ਇੱਥੇ ਜਿਹੜੇ ਐਮਐਲਏ ਨੇ ਉਹਨਾਂ ਨਾਲ ਗੱਲ ਕੀਤੀ ਹੈ?
ਐਮਐਲਏ ਨਾਲ ਗੱਲ ਨਹੀਂ ਕੀਤੀ, ਆਪਾਂ ਇਹ ਕੰਪਲੇਂਟ ਪਾਉਂਦੇ ਪਏ ਹਲੇ ਨਾ, ਕੰਪਲੇਂਟ ਰਿਸਪੌਂਸ ਹੀ ਨਹੀਂ ਆ ਰਿਹਾ ਆਪਣੇ ਨੂੰ ਕੋਈ।
ਕਾਰਪੋਰੇਸ਼ਨ ਚ ਪਾ ਰਹੇ ਕੰਪਲੇਂਟ ਤੁਸੀਂ?
ਕਾਰਪੋਰੇਸ਼ਨ ਚ ਪਾ ਰਹੇ ਆ।
ਕੋਈ ਰਿਸਪੌਂਸ ਨਹੀਂ ਦੇ ਰਿਹਾ ਕਿੰਨੇ ਦੇਰ ਹੋ ਗਏ, ਕਿੰਨੇ ਚਿਰ ਹੋ ਗਿਆ ਜਿਹੜਾ ਪਾਣੀ ਨਹੀਂ ਆ ਰਿਹਾ?
ਕੋਈ ਨਹੀਂ। ਪਾਣੀ ਮਹੀਨਾ ਦੋ ਮਹੀਨਾ ਹੋ ਗਿਆ।
ਇੱਥੇ ਕੋਈ ਕਾਰਪੋਰੇਸ਼ਨ ਦਾ ਕੋਈ ਅਫਸਰ ਆਇਆ ਕੋਈ ਇੱਥੇ?
ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ।
ਅੱਛਾ ਜੀ, ਕੀ ਗੱਲ ਹੈ ਆਂਟੀ?
हाँ जी, क्या बात होगी आज आपको जाएगा?
पानी नहीं आ रहा भाजी, लाइट नहीं आ रही चार बजे से।
ਕਿੰਨੇ ਦੇ ਕਿੰਨੇ ਮਹੀਨੇ ਹੋ ਗਏ ਤੁਹਾਨੂੰ?
अरे दो तीन महीने हो गए पानी आता, जब से गर्मियाँ शुरू हो जाती है।
दो महीना हो गया बाजी, पानी नहीं आ रहा है।
इसके बारे आपने कंप्लेंट की कारपोरेशन में?
कितनी बारी कंप्लेन की कारपोरेशन जा करके सारा कुछ कर लिया, लेकिन कोई हल नहीं निकला पानी का। कोई दो दिन पानी आओगे, इसके बाद पानी नहीं आता है।
ज्यादा परेशानी आ रही है?
बहुत ज्यादा आ रही है बाजी परेशानी, बहुत ज्यादा पानी की परेशानी आ रही है।
लाइट भी पानी दोनों।
ਪਾਣੀ ਦਿੰਦੇ ਜੀ, ਰਾਤ ਨੂੰ ਪਾਣੀ ਦਿੰਦੇ ਦੋ ਵਜੇ, ਤਿੰਨ ਵਜੇ ਰਾਤ ਨੂੰ ਪਾਣੀ
हाँ, कभी दो बजे ਆਊਗਾ, ਕभी ਢਾਈ ਵਜੇ ਰਾਤ को पानी ਆਊਗਾ। ਪੰਪ ਸਾਰਾ ਰਾਤ ਹੀ ਉੱਠ ਉੱਠ ਕੇ ਪਾਣੀ ਥੋੜੀ ਭਰਨਾ ਹੈ। ਸਾਨੂੰ ਪਤਾ ਥੋੜੀ ਹੈ ਕਿੰਨੇ ਵਜੇ ਰਾਤ को ਪਾਣੀ ਆਂਦਾ ਹੈ। ਟਾਈਮ ਲਾਓ ਨਾ, ਕਿੰਨੀ ਵਜੇ ਪਾਣੀ ਆਣਾ ਹੈ। ਜਦੋਂ ਵੋਟ ਲੈਣਾ ਥਾ ਤਾਂ ਤੁਸੀਂ ਕਹਿੰਦੇ ਕਿ ਚਲੋ ਕਾਂਗਰਸ ਨੂੰ ਜਿਤਾਓ, ਕਾਂਗਰਸ ਨੂੰ ਜਿਤਾਓ। ਹੁਣ ਜਿੱਤ ਗਏ ਤਾਂ ਸਾਰਾ ਸਿਆਪਾ ਹੋ ਗਿਆ। ਗਲੀ 'ਚ ਕੋਈ ਸੁਵਿਧਾ हम लोगों को नहीं है। ऐसे नहीं होता है।
गली भी नहीं बना रहे, कितने दिन से तोड़ ताड़ के खलारा पा दिए।
गली देखो, गली का की हाल है, सीवरेज जाम है, पानी नहीं है, बत्ती नहीं है, कितनी प्रॉब्लम हो रही है।
ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਵੱਲੋਂ ਜਿਹੜਾ
ਭਾਜੀ, ਕੋਈ ਵੀ ਹੋਵੇ, ਆਮ ਪਾਰਟੀ ਹੋਵੇ, ਕਾਂਗਰਸ ਹੋਵੇ, ਕੋਈ ਵੀ ਹੋਵੇ, ਸਾਨੂੰ ਸੁਵਿਧਾ ਚਾਹੀਏ ਬਸ। ਪਾਣੀ ਚਾਹੀਦਾ, ਬੱਤੀ ਚਾਹੀਦੀ, ਗਲੀ
ਸਰਕਾਰ ਵੱਲੋਂ ਇਹ ਵੀ ਦਾ- ਵਾਅਦੇ ਕੀਤੇ ਗਏ ਸੀ ਕਿ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂ।
ਕੁਛ ਵੀ ਨਹੀਂ, ਕੋਈ ਵਾਅਦਾ ਨਹੀਂ ਨਿਭਾਇਆ, ਕੁਝ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ।
ਇੰਨੀ ਸਮੱਸਿਆ ਰੋਜ਼ ਦੀ ਹੋ ਰਹੀ, ਉਹਨੂੰ ਤਾਂ ਦੇਖਣ ਆ ਕੇ ਪਹਿਲਾਂ। ਕਿੰਨੀ ਗੰਦਗੀ, ਬੂਹੇ ਦੇ ਮੋਹਰੇ ਗਟਰ ਖੁੱਲੇ ਪਏ ਨੇ ਸਾਰਿਆਂ ਦੇ, ਇੰਨੀ ਬਦਬੂ ਆਉਂਦੀ, ਅੰਦਰ ਬੈਠ ਨਹੀਂ ਹੁੰਦਾ। ਬੱਚੇ ਆ, ਬਜ਼ੁਰਗ ਆ ਮਹੱਲੇ 'ਚ ਰਹਿੰਦੇ, ਸਾਰੇ ਬਿਮਾਰ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਅਸੀਂ ਇਹੀ ਚਾਹੁੰਦੇ ਹਾਂ ਕਿ ਗਲੀ ਮਹੱਲੇ ਨੂੰ ਸਾਫ਼ ਸੁਥਰਾ ਬਣਾ ਕੇ ਰੱਖਣ, ਗਟਰ ਉਹਨਾਂ ਦੀ ਟਾਈਮ ਸਿਰ ਸੀਵਰੇਜ ਦੀ ਸਫਾਈਆਂ ਕਰਵਾਉਣ, ਪਾਣੀ ਪ੍ਰੋਪਰ ਦੇਣ ਇੱਕ ਟਾਈਮ ਦੇ ਉੱਪਰ।
ਇੱਥੇ ਦੇ ਕੌਂਸਲਰ ਨਾਲ ਨਹੀਂ ਕੋਈ ਗੱਲ ਕੀਤੀ ਤੁਸੀਂ?
ਭਈਆ, ਅਸੀਂ ਤਾਂ ਆਏ ਨਵੇਂ ਆ, ਕਾਉਂਸਲਰ ਵੀ ਆਂਦੇ, ਕਈ ਵਾਰੀ ਹੱਥ ਜੋੜ ਜਾਂਦੇ ਨੇ, ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਕਰਦੇ ਤਾਂ ਕੁਝ ਵੀ ਨਹੀਂ। ਵੋਟਾਂ ਤਾਂ ਦੋ ਦਿਨ ਪਹਿਲਾਂ ਹੋ ਕੇ ਗਏ ਨੇ, ਪਰ ਕੁਝ ਵੀ ਨਹੀਂ ਉਹਨੇ ਵੀ ਕੀਤਾ। ਉਹ ਕਹਿੰਦਾ ਕਿ ਤਿੰਨ ਟਾਈਮ ਪਾਣੀ ਦੇਵਾਂਗੇ। ਪਾਣੀ ਤਿੰਨ ਟਾਈਮ ਤਾਂ ਦੇਣਾ ਜ਼ਰੂਰ, ਇੱਕ ਟਾਈਮ ਵੀ ਨਹੀਂ ਉਹ ਤਾਂ ਪਾਣੀ ਪ੍ਰੋਪਰ ਦੇ ਰਿਹਾ।
ਭੈਣ ਜੀ, ਤੁਹਾਨੂੰ ਇੱਥੇ ਆਏ ਕਿੰਨੇ ਚਿਰ ਹੋ ਗਿਆ?
ਮੈਨੂੰ ਇੱਥੇ ਆਏ ਨੂੰ ਦੋ ਸਾਲ ਹੋ ਗਏ ਨੇ।
ਦੋ ਸਾਲ ਹੋ ਗਏ। ਇਹ ਕਹਿ ਰਹੇ ਆ ਸਾਨੂੰ ਇੱਕ ਮਹੀਨੇ ਤੋਂ ਸਮੱਸਿਆ ਆ ਰਹੀ ਹੈ।
भैया, वो तो लगातार की चल रही है ना, जो प्रॉपर
हर एक महीने के
ਤੁਸ ਦੋ ਸਾਲ ਵਿੱਚ ਤੁਹਾਨੂੰ ਪਤਾ ਨਹੀਂ ਲੱਗਿਆ ਇੱਥੇ ਦਾ ਕੌਂਸਲਰ ਕੌਣ ਆ ਜਾਂ ਐਮਐਲਏ ਕੌਣ?
समस्या वो तो दो साल से पानी की चल रही है, कभी आता है कभी नहीं आता।
ਤੁਸੀਂ ਪਿੱਛੇ ਵੋਟਾਂ ਪਾਈਆਂ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ।
ਵੋਟਾਂ ਪਾਈਆਂ ਤਾਂ ਫਿਰ ਹੁਣ ਐ ਥੋੜੀ ਕਿ ਪਿੱਛੇ ਪਿੱਛੇ ਥੋੜੀ ਨਾ ਭੱਜਾਂਗੇ, ਕੰਮ ਕਾਰ ਵੀ ਤੇ ਕਰਨੇ, ਰੋਜ਼ ਕਾਉਂਸਲਰਾਂ ਦੇ ਘਰਾਂ 'ਚ ਜਾਂਦੇ ਰਹੀਏ।
ਨਹੀਂ, ਉਹਨਾਂ ਨੇ ਇੱਕ ਵਾਰੀ ਵੀ ਗੇੜੀ ਨਹੀਂ ਮਾਰੀ ਤੁਹਾਡੇ ਏਰੀਏ 'ਚ?
ਦੇਖੋ, ਆਂਦੇ ਆ ਮਹੱਲੇ ਦੇ ਵਿੱਚ ਆਂਦੇ, ਵੋਟ ਮੰਗਣ ਆਂਦੇ ਆ, ਹੱਥ ਜੋੜਦੇ ਆ, ਵੋਟ
ना, इधर आते नहीं है,
ਕੌਂਸਲਰ ਤਾਂ ਆਇਆ ਹੀ ਨਹੀਂ ਹੈ,
ਮੰਗ ਕੇ ਕਹਿ ਦਿੰਦੇ ਇੰਨੇ ਵਾਅਦੇ
इधर नहीं आते हैं,
ਆਇਆ ਹੀ ਨਹੀਂ ਕੌਂਸਲਰ, ਕੌਂਸਲਰ ਆਇਆ ਹੀ ਨਹੀਂ ਹੈ।
ਕੀਤੇ, ਇਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਕਰਦੇ ਤਾਂ ਨਹੀਂ ਨਾ ਕੁਝ ਵੀ ਹੈਗੇ।
ਜਦੋਂ ਵੋਟ ਮੰਗਣ ਆਉਂਦੇ ਆ, ਤੁਸੀਂ ਉਦੋਂ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਨਹੀਂ ਦੱਸਦੇ?
ਹਾਂ, ਆਏ, ਦੱਸਿਆ, ਕਹਿ ਕੇ ਗਏ ਕਿ ਤਿੰਨ ਟਾਈਮ ਪਾਣੀ ਦੇਵਾਂਗੇ। ਤਿੰਨ ਟਾਈਮ ਪਾਣੀ ਦੇ ਬਜਾਏ ਉਹਨਾਂ ਨੇ ਤਾਂ ਇੱਕ ਟਾਈਮ ਪਾਣੀ ਨਹੀਂ ਦਿੱਤਾ। ਰਾਤ ਨੂੰ ਬੇ ਟਾਈਮ ਪਾਣੀ ਦਿੰਦੇ, ਕਦੀ ਇੱਕ ਵਜੇ, ਕਦੀ ਦੋ ਵਜੇ। ਪੂਰੀ ਪੂਰੀ ਰਾਤ ਜਾਗਣਾ ਪੈਂਦਾ ਹੈ।
हफ्ता बाद भी देते।
ਮੋਟਰ ਵਾਸਤੇ ਪੂਰੀ ਰਾਤ ਜਾਗਣਾ ਪੈਂਦਾ, ਬਾਰ-ਬਾਰ ਬਟਨ ਚਲਾਓ, ਪਾਣੀ ਆਇਆ ਨਹੀਂ ਆਇਆ ਦੇਖਦੇ ਰਹੋ। ਫਿਰ ਸਵੇਰੇ ਕੰਮਾਂ ਤੇ ਵੀ ਤਾਂ ਜਾਣਾ ਹੁੰਦਾ ਬੰਦਿਆਂ ਨੇ।
ਜੇਕਰ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ, ਅਗਲਾ ਪ੍ਰੋਟੈਸਟ ਤੁਹਾਡੇ ਵੱਲੋਂ ਕੀ ਕੀਤਾ ਜਾਵੇਗਾ?
ਇਹੀ ਕੀਤਾ ਜਾਏ ਕਿ ਉਹਨਾਂ ਨੂੰ ਪੁੱਛੋ ਕਿਉਂ ਨਹੀਂ ਸਮੱਸਿਆਵਾਂ ਹੱਲ ਕਰਦੇ। ਅਸੀਂ ਕਾਹਦੇ ਵਾਸਤੇ ਜਿਤਾਉਂਦੇ ਆ, ਇਲੈਕਸ਼ਨ ਕਰਾਉਂਦੇ ਆ, ਵੋਟ ਦਿੰਦੇ ਹਾਂ ਉਹਨਾਂ ਨੂੰ, ਕਾਹਦੇ ਵਾਸਤੇ ਜਿਤਾਉਂਦੇ ਜੇ ਉਹਨਾਂ ਨੇ ਜਨਤਾ ਦੀ ਸਮੱਸਿਆ ਦਾ ਹੱਲ ਹੀ ਨਹੀਂ ਕੋਈ ਕੱਢਣਾ ਹੁੰਦਾ ਤਾਂ?
ਨਹੀਂ, ਜੇਕਰ ਨਹੀਂ ਹੁੰਦਾ ਤਾਂ ਤੁਸੀਂ ਕਾਰਪੋਰੇਸ਼ਨ ਦਾ ਘਿਰਾਓ ਕਰੋਗੇ, ਕੁਝ ਕਰੋਗੇ?
ਜਾ ਆਏ ਆ ਭਈਆ, ਦੋ ਵਾਰੀ ਜਾ ਕੇ ਆਏ ਕਾਰਪੋਰੇਸ਼ਨ ਦੇ ਦਫ਼ਤਰ ਵੀ, ਦੋ ਵਾਰੀ ਬੈਠ ਕੇ ਆਏ ਆ ਘੰਟਾ ਘੰਟਾ, ਪਰ ਕੋਈ ਹੱਲ ਥੋੜੀ ਹੁੰਦਾ। ਐਪਲੀਕੇਸ਼ਨ ਲਿਖ ਕੇ ਦਿੰਨੇ ਆ, ਸਭ ਕੁਝ ਕਰਕੇ ਆਨੇ ਆ।
ਉੱਥੇ ਦੇ ਕਿਸੇ ਅਫਸਰ ਨੂੰ ਮਿਲੇ ਤੁਸੀਂ?
ਹਾਂ, ਅਬੇ ਕਿਹੜੇ ਅਫਸਰ ਨੂੰ ਅਸੀਂ ਮਿਲ ਕੇ ਆਏ ਸੀ ਹੁਣ ਜਦੋਂ ਪਿੱਛੇ ਜੇ ਗਏ ਸੀ ਸਾਰੇ ਜਣੇ?
ਹਰਪ੍ਰੀਤ ਹਰਪ੍ਰੀਤ ਵਾਲੀਆ।
ਹਰਪ੍ਰੀਤ ਵਾਲੀਆ ਨੂੰ।
ਉਹਨੇ ਤੁਹਾਨੂੰ ਕੀ ਕਿਹਾ?
ਇਹੀ ਕਹਿ ਦਿੰਦੇ ਕਿ ਸਮੱਸਿਆ ਦਾ ਹੱਲ ਕਰ ਦਾਂਗੇ, ਬਸ।
ਇੱਕ ਦੋ ਦਿਨ ਦੇ ਦਿੰਦੇ ਆ।
ਅੱਜ ਅੱਜ ਆਵਾਂਗੇ, ਕੱਲ ਆਵਾਂਗੇ, ਗੱਡੀ ਭੇਜ ਦਾਂਗੇ, ਖੋਲ ਦਾਂਗੇ ਸੀਵਰੇਜ। ਕੋਈ ਗੱਡੀ ਆਈ ਨਹੀਂ ਹਾਲ ਤੱਕ ਸੀਵਰੇਜ।
ਕਦੋਂ ਗਏ ਸੀ ਤੁਸੀਂ ਕਾਰਪੋਰੇਸ਼ਨ ਦਫ਼ਤਰ?
ਇਹ ਹੋ ਗਿਆ ਪਿਛਲੇ ਮਹੀਨੇ ਦੀ ਗੱਲ ਲੱਗੇ।
ਉਸ ਮਹੀਨੇ ਤੋਂ ਲੈ ਕੇ ਪੰਦਰਾਂ ਦਿਨ ਦੇ ਵਿੱਚ ਕੋਈ ਵੀ ਅਫਸਰ ਨਹੀਂ ਆਇਆ ਇੱਥੇ?
ਦੁਬਾਰਾ ਫੇਰ ਗਏ ਹਾਂ। ਕੋਈ ਨਹੀਂ ਆਇਆ ਵੀ ਇੱਥੇ।
ਠੀਕ।